ਜਦੋਂ ਗੁਰੂ ਨਾਨਕ ਸਾਹਿਬ ਇਸ ਸੰਸਾਰ ਵਿੱਚ ਆਏ ਸਨ, ਉਦੋਂ ਚਾਰੇ ਪਾਸੇ ਅਗਿਆਨਤਾ ਦਾ ਹਨੇਰਾ ਹੀ ਹਨੇਰਾ ਸੀ। ਕਿਸੇ ਕਿਸੇ ਨੀਵੀਂ ਕੁਲ ਦੇ ਵਿੱਚ ਪੈਦਾ ਹੋਏ ਮਨੁੱਖ ਨੂੰ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਦੀ ਇਜਾਜ਼ਤ ਨਹੀਂ ਸੀ। ਪਰ ਸਤਿਗੁਰਾਂ ਨੇ ਇਸ ਸੰਸਾਰ ਦੇ ਵਿੱਚ ਆ ਕੇ ਸਭ ਨੂੰ ਇੱਕੋ ਉਪਦੇਸ਼ ਕੀਤਾ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਦੇ ਲਈ ਉਪਦੇਸ਼ ਕਰਿਆ। ਸਤਿਗੁਰਾਂ ਨੇ ਜਿੱਥੇ ਪਰਮਾਤਮਾ ਦੇ ਨਾਮ ਦੇ ਸਿਮਰਨ ਕਰਨ ਦਾ ਉਪਦੇਸ਼ ਕੀਤਾ, ਉੱਥੇ ਸਤਿਗੁਰਾਂ ਨੇ ਇੱਕ ਬਚਨ ਹੋਰ ਵੀ ਕੀਤਾ। ਕਹਿੰਦੇ ਕਲਯੁਗ ਦੇ ਵਿੱਚ ਇਦਾਂ ਦੇ ਸੰਤ ਹੋਣਗੇ ਜਿਹੜੇ ਆਪਣੀ ਪੂਜਾ ਕਰਾਉਣ ਦੇ ਲਈ ਹੱਥ ਦੀ ਹਥੇਲੀ ਉੱਤੇ ਸਰੋਂ ਜਮਾ ਕੇ ਵਿਖਾ ਦਿਆ ਕਰਨਗੇ। ਕਈ ਵਾਰੀ ਤਾਂ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਸਨ ਕਿ ਆਪਣੀ ਉਂਗਲ ਵੱਢ ਕੇ ਦੁੱਧ ਕੱਢ ਕੇ ਵਿਖਾ ਦਿਆ ਕਰਨਗੇ। ਪਰ ਸਤਿਗੁਰਾਂ ਦੀ ਮਿਹਰ ਦੇ ਸਦਕਾ ਅਜੇ ਤੱਕ ਇਹੋ ਜਿਹਾ ਕੋਈ ਸੰਤ ਪੈਦਾ ਨਹੀਂ ਹੋਇਆ। ਪਰ ਜਿਹੜੇ ਅੱਜ ਕੱਲ੍ਹ ਸਾਧੂ ਸੰਤ ਪੈਦਾ ਹੋਏ ਨੇ, ਉਹਨਾਂ ਬਾਰੇ ਸਤਿਗੁਰੂ ਫਰਮਾਨ ਕਰਦੇ ਹਨ, ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ। ਕਾਲ ਕਹਿੰਦੇ ਨੇ ਸਮਾਂ, ਮਨੁੱਖੀ ਜਨਮ ਦਾ ਸਮਾਂ। ਜੋਗ ਨਾਹੀ ਪਰਮਾਤਮਾ ਦੇ ਮਿਲਾਪ ਦਾ ਸਮਾਂ ਨਹੀਂ। ਨਾਹੀ ਸਤ ਕਾ ਢੱਬ, ਸਤ ਕਹਿੰਦੇ ਨੇ ਉੱਚਾ ਆਚਰਣ, ਢੱਬ ਤਰੀਕਾ। ਥਾਨ ਸਟ ਜਗ ਭ੍ਰਿਸ਼ਟ ਹੋਏ, ਜੱਗ ਕਰਨ ਵਾਲੀਆਂ ਥਾਵਾਂ ਭ੍ਰਿਸ਼ਟ ਹੋਏ, ਭ੍ਰਿਸ਼ਟ ਹੋ ਗਈਆਂ, ਗੰਦੀਆਂ ਹੋ ਗਈਆਂ ਹਨ। ਡੂਬਦਾ ਇਬ ਜੱਗ, ਦਿਖਾਵੇ ਦੀਆਂ ਸਮਾਧੀਆਂ ਵਿਖਾਉਣ ਦੇ ਨਾਲ ਸੰਸਾਰ ਡੁੱਬ ਜਾਂਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਇਹਨਾਂ ਢੱਬਾਂ ਨਾਲ ਪਰਮਾਤਮਾ ਦਾ ਮੇਲ ਨਹੀਂ ਹੁੰਦਾ, ਨਾ ਹੀ ਉੱਚੇ ਆਚਰਣ ਦਾ ਇਹ ਤਰੀਕਾ ਹੈ। ਇਹਨਾਂ ਤਰੀਕਿਆਂ ਦੇ ਰਾਹੀਂ ਜਗਤ ਦੇ ਅਨੇਕਾਂ ਪਵਿੱਤਰ ਹਿਰਦੇ ਵੀ ਗੰਦੇ ਹੋ ਜਾਂਦੇ ਹਨ। ਇਸ ਤਰ੍ਹਾਂ ਜਗਤ ਬੇਕਾਰਾਂ ਵਿੱਚ ਡੁੱਬਣ ਲੱਗ ਪੈਂਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਕਲ ਮਹਿ ਰਾਮ ਨਾਮ ਸਾਰ। ਕਲ ਮਹਿ ਕਲਯੁਗ ਦੇ ਵਿੱਚ, ਸੰਸਾਰ ਦੇ ਵਿੱਚ ਰਾਮ ਨਾਮ ਸਾਰ, ਪਰਮਾਤਮਾ ਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਹੈ। ਅੱਖੀ ਦਾ ਮੀਟੈ ਨਾਕ ਪਕੜੈ, ਆਪਣੀਆਂ ਅੱਖਾਂ ਨੂੰ ਮੀਚ ਲੈਣਾ, ਨੱਕ ਨੂੰ ਫੜ ਲੈਣਾ। ਠੱਗਣ ਕੋ ਸੰਸਾਰ, ਆਪਣੇ ਆਪ ਨੂੰ ਸੰਤ ਕਹਾਉਣ ਵਾਲੇ ਆਪਣੀਆਂ ਅੱਖਾਂ ਨੂੰ ਮੀਚ ਲੈਂਦੇ ਹਨ ਤੇ ਨੱਕ ਨੂੰ ਫੜ ਲੈਂਦੇ ਹਨ। ਠੱਗਣ ਕੋ ਸੰਸਾਰ ਦੇ ਇਹਨਾਂ ਤਰੀਕਿਆਂ ਦੇ ਨਾਲ ਸੰਸਾਰ ਨੂੰ ਠੱਗਦੇ ਹਨ, ਸੰਸਾਰ ਦੇ ਲੋਕਾਂ ਨੂੰ ਮੂਰਖ ਬਣਾਉਂਦੇ ਹਨ।
ਅੱਗੇ ਸਤਿਗੁਰੂ ਫਰਮਾਨ ਕਰਦੇ ਹਨ, ਆਂਟ ਸੇਤੀ ਨਾਕ ਪਕੜ। ਆਂਟ ਕਹਿੰਦੇ ਨਾ ਅੰਗੂਠਾ ਤੇ ਨਾਲ ਦੀਆਂ ਦੋ ਉਂਗਲਾਂ, ਸੇਤੀ ਨਾਲ, ਨਾਕ ਪਕੜੇ ਆਪਣੇ ਨੱਕ ਨੂੰ ਫੜ ਲੈਂਦੇ ਹਨ। ਸੂਝ ਤੇ ਤਿੰਨ ਲੋਹ ਤੇ ਕਹਿੰਦੇ ਹਨ ਕਿ ਮੈਨੂੰ ਤਿੰਨੋਂ ਲੋਕ ਨਜ਼ਰ ਆ ਰਹੇ ਨੇ। ਅੰਗੂਠਾ ਦੇ ਨਾਲ ਦੀਆਂ ਦੋ ਉਂਗਲਾਂ ਨੂੰ ਪਕੜ ਕੇ ਆਪਣੇ ਆਪ ਨੂੰ ਸੰਤ ਕਹਾਉਣ ਵਾਲੇ ਕਹਿੰਦੇ ਨੇ, ਕਹਿੰਦੇ ਹੁਣ ਪੁੱਛੋ ਕੀ ਪੁੱਛਣਾ, ਹੁਣ ਮੈਨੂੰ ਤਿੰਨੋਂ ਲੋਕ ਨਜ਼ਰ ਆ ਰਹੇ ਨੇ। ਭਵਿੱਖਬਾਣੀਆਂ ਕਰਦੇ ਨੇ, ਵੱਡੇ ਵੱਡੇ ਐਲਾਨ ਕਰਦੇ ਨੇ, ਪਰ ਸਤਿਗੁਰੂ ਅੱਗੇ ਫਰਮਾਨ ਕਰਦੇ ਨੇ, ਮਗਰ ਪਾਛੈ ਕਛ ਨਾ ਸੂਝੈ। ਪਰ ਕਹਿੰਦੇ ਉਹਨਾਂ ਨੂੰ ਆਪਣੇ ਪਿੱਛੇ ਪਈ ਵਸਤੂ ਨਜ਼ਰ ਨਹੀਂ ਆਉਂਦੀ, ਪਰ ਕਹਿੰਦੇ ਕੀ ਨੇ ਕਿ ਮੈਨੂੰ ਤਿੰਨੋਂ ਲੋਕ ਨਜ਼ਰ ਆ ਰਹੇ ਨੇ। ਮਗਰ ਪਾਛੈ ਕਛ ਨਾ ਸੁਝੈ, ਪਰ ਉਹਨਾਂ ਨੂੰ ਪਿੱਛੇ ਪਈ ਵਸਤੂ ਨਜ਼ਰ ਨਹੀਂ ਆਉਂਦੀ। ਇਹੋ ਪਦਮ ਅਲੋ। ਪਦਮ ਕਹਿੰਦੇ ਨੇ ਪਦਮ ਆਸਣ, ਚੌਂਕੜੀ ਮਾਰ ਕੇ ਖੱਬਾ ਪੈਰ ਸੱਜੇ ਪੱਟ ਉੱਤੇ ਤੇ ਸੱਜਾ ਪੈਰ ਖੱਬੇ ਪੱਟ ਉੱਤੇ ਰੱਖ ਕੇ ਬੈਠਣਾ। ਇਸ ਸਮਾ ਇਸ ਤਰ੍ਹਾਂ ਸਮਾਧੀ ਦੇ ਵਿੱਚ ਬੈਠਣ ਨਾਲ ਕਹਿੰਦਾ ਕਿ ਮੈਨੂੰ ਤਿੰਨੋਂ ਲੋਕ ਨਜ਼ਰ ਆਉਣ ਨਜ਼ਰ ਆਉਣ ਲੱਗ ਪਏ ਆ। ਪਰ ਕਹਿੰਦੇ ਸਤਿਗੁਰੂ ਫਰਮਾਨ ਕਰਦੇ ਹਨ, ਉਹਨਾਂ ਨੂੰ ਆਪਣੇ ਪਿੱਛੇ ਪਈ ਵਸਤੂ ਤਾਂ ਨਜ਼ਰ ਨਹੀਂ ਆਉਂਦੀ, ਪਰ ਸਾਨੂੰ ਵੀ ਅੱਜ ਕੱਲ੍ਹ ਸਤਿਗੁਰੂ ਕਹਿੰਦੇ ਨੇ ਸੰਸਾਰ ਦੇ ਲੋਕਾਂ ਨੂੰ ਚਾਨਣ ਪਾਉਣ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਉਹ ਵੀ ਇਹਨਾਂ ਬਾਬਿਆਂ ਦੇ ਪਿੱਛੇ, ਉਹਨਾਂ ਢੌਂਗੀਆਂ ਬਾਬਿਆਂ ਦੇ ਪਿੱਛੇ ਅੱਜ ਕੱਲ੍ਹ ਲੱਗ ਗਏ ਨੇ। ਸਤਿਗੁਰਾਂ ਦੇ ਬਚਨ ਨੇ, ਮੈਂ ਆਪਣੇ ਕੋਲੋਂ ਕੁਛ ਨਹੀਂ ਕਹਿ ਰਿਹਾ। ਅੱਗੇ ਸਤਿਗੁਰੂ ਕੀ ਫਰਮਾਨ ਕਰਦੇ ਹਨ, ਖੱਤਰੀਆਂ ਤਾਂ ਧਰਮ ਛੋਡਿਆ। ਆਪਣੇ ਆਪ ਨੂੰ ਹਿੰਦੂ ਧਰਮ ਦੇ ਰਾਖੀ ਅਖਵਾਉਣ ਵਾਲੇ ਖੱਤਰੀ, ਉਹਨਾਂ ਨੇ ਵੀ ਆਪਣਾ ਧਰਮ ਛੱਡ ਦਿੱਤਾ। ਕਾਹਦੇ ਵਾਸਤੇ? ਸੰਸਾਰ ਦੇ ਲੋਕਾਂ ਨੂੰ ਠੱਗਣ ਵਾਸਤੇ। ਮਲੇਸ਼ ਭਾਖਿਆ ਗਈ, ਮਲੇਸ਼ ਉਹ ਬੋਲੀ ਜਿਸ ਨੂੰ ਮਲੇਸ਼ ਬੋਲਦੇ ਸਨ, ਨੀਚ ਬੋਲਦੇ ਸਨ, ਕਿਸੇ ਨੀਵੀਂ ਕੁਲ ਦੇ ਵਿੱਚ ਪੈਦਾ ਹੋਏ ਬੋਲਦੇ ਸਨ। ਭਾਖਿਆ ਗਈ ਉਹਨਾਂ ਦੀ ਬੋਲੀ ਜਿਹੜੀ ਉਹਨਾਂ ਨੇ ਗ੍ਰਹਿਣ ਕਰ ਲਈ। ਕਿਹਨਾਂ ਨੇ? ਖੱਤਰੀਆਂ ਨੇ, ਆਪਣੇ ਆਪ ਨੂੰ ਹਿੰਦੂ ਧਰਮ ਦੇ ਰਾਖੀ ਅਖਵਾਉਣ ਵਾਲਿਆਂ ਨੇ। ਸ੍ਰਿਸ਼ਟੀ ਸਭ ਇੱਕ ਵਰਨ ਹੋਈ, ਜਿਹੜੀ ਸਾਰੀ ਧਰਤੀ ਦਾ ਸ੍ਰਿਸ਼ਟੀ ਦਾ ਰੂਪ ਸੀ ਇੱਕੋ ਵਰਨ ਹੋ ਗਿਆ। ਵਰਨ ਕਹਿੰਦੇ ਨੇ ਆ ਧਰਮ ਹੀ ਧਰਮ, ਧਰਮ ਕੀ ਗਤ ਰਹੀ, ਧਰਮ ਦੀ ਕੋਈ ਮਰਿਆਦਾ ਨਹੀਂ ਰਹੀ। ਕਾਹਦੇ ਵਾਸਤੇ? ਸੰਸਾਰ ਦੇ ਲੋਕਾਂ ਨੂੰ ਠੱਗ ਕੇ ਪੈਸਾ ਕਮਾਉਣ ਦੇ ਵਾਸਤੇ। ਖੱਤਰੀਆਂ ਨੇ ਵੀ ਆਪਣਾ ਧਰਮ ਛੱਡ ਦਿੱਤਾ, ਆਪਣੀ ਬੋਲੀ ਛੱਡ ਦਿੱਤੀ ਕਿ ਨੀਚ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਨੂੰ ਠੱਗਿਆ ਜਾਵੇ। ਹਰ ਇੱਕ ਪਾਸੇ ਧਰਤੀ ਤੇ ਅਧਰਮ ਹੀ ਅਧਰਮ ਫੇਰ ਫੈਲ ਚੁੱਕਿਆ ਹੈ। ਅਸ਼ਟ ਸਾਜ ਸਾਜ ਪੁਰਾਣ ਸੋਧੈ।
ਅਸ਼ਟ ਕਹਿੰਦੇ ਨੇ ਅੱਠ, ਅਸ਼ਟ ਸਾਜ ਅਸ਼ਟਾਧਿਆਈ ਆਦਿਕ ਵਿਗਿਆਨਿਕ ਗ੍ਰੰਥ ਸਾਜ ਸਾਜ ਰਚ ਰਚ ਕੇ ਸੋਧੇ ਵਿਚਾਰਦੇ ਹਨ। ਕਰੈ ਵੇਦ ਅਭਿਆਸ ਤੇ ਵੇਦਾਂ ਦਾ ਅਭਿਆਸ ਕਰਦੇ ਹਨ। ਕਾਹਦੇ ਵਾਸਤੇ? ਸੰਸਾਰ ਦੇ ਲੋਕਾਂ ਨੂੰ ਠੱਗਣ ਵਾਸਤੇ। ਇਹ ਵਿਖਾਵੇ ਦੀਆਂ ਸਮਾਧੀਆਂ ਕਰ ਕਰਕੇ। ਲੇਕਿਨ ਸਤਿਗੁਰੂ ਫਰਮਾਨ ਕਰਦੇ ਹਨ, ਬਿਨ ਨਾਮ ਹਰ ਕੇ ਮੁਕਤ ਨਾਹੀ। ਪਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਪਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ ਤੇਰਾ ਜੀਵਨ ਸੌਰ ਨਹੀਂ ਸਕਦਾ। ਪਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ ਤੈਨੂੰ ਕਿਤੇ ਤੋਂ ਸੁੱਖ ਨਹੀਂ ਮਿਲ ਸਕਦਾ। ਕਹੈ ਨਾਨਕ ਦਾਸ, ਇਹ ਨਾਨਕ ਦਾਸ ਗੱਲ ਆਖ ਰਿਹਾ ਹੈ। ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਅਸੀਂ ਕਦੇ ਝੂਠ ਨਹੀਂ ਸਮਝ ਸਕਦੇ। ਸਤਿਗੁਰਾਂ ਨੇ ਜਿੱਥੇ ਇੰਨੇ ਬਚਨ ਕੀਤੇ, ਉੱਥੇ ਇਹ ਵੀ ਕਿਹਾ, ਪਰ ਹਾਲੇ ਇਦਾਂ ਦਾ ਕੋਈ ਸੰਤ ਪੈਦਾ ਨਹੀਂ ਹੋਇਆ ਜਿਹੜਾ ਆਪਣੀ ਹਥੇਲੀ ਦੇ ਉੱਤੇ ਸਰੋਂ ਜਮਾ ਕੇ ਵਿਖਾ ਦਿਆ ਕਰਨ ਜਾਂ ਆਪਣੀ ਉਂਗਲ ਵੱਢ ਕੇ ਦੁੱਧ ਕੱਢ ਕੇ ਵਿਖਾ ਦਿਆ ਕਰਨ। ਸਤਿਗੁਰਾਂ ਦੀ ਕਿਰਪਾ ਦੇ ਸਦਕਾ ਹਾਲੇ ਤਾਂ ਵਿਖਾਵੇ ਦੀਆਂ ਸਮਾਧੀਆਂ ਕਰਨ ਵਾਲੇ ਹੀ ਸੰਤ ਪੈਦਾ ਹੋਏ ਹੋਏ ਹਨ, ਜਿਹੜੇ ਆਪਣੀ ਪੂਜਾ ਕਰਾਉਂਦੇ ਹਨ।